ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਧੰਨ ਗੁਰੂ ਨਾਨਕ ਦੇਵ ਪਹਿਲੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਸਹਸਕ੍ਰਿਤੀ ਸ਼ਲੋਕ, ਤੀਜਾ ਸ਼ਲੋਕ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਪਾਠ ਕਿਵੇਂ ਕਰਨਾ ਹੈ, ਆਓ ਪਹਿਲਾਂ ਇਸ ਸ਼ਲੋਕ ਦਾ ਪਾਠ ਪੜ੍ਹੀਏ। ਜੋਗ ਸ਼ਬਦੰ, ਗਿਆਨ ਸ਼ਬਦੰ, ਵੇਦ ਸ਼ਬਦੰ ਤਾ ਬ੍ਰਾਹਮਣ, ਖੱਤਰੀ ਸ਼ਬਦੰ, ਸੂਰ ਸ਼ਬਦੰ, ਸੂਦਰ ਸ਼ਬਦੰ ਪ੍ਰਾਕ੍ਰਿਤ ਹੈ। ਸਰਬ ਸ਼ਬਦੰ ਤਾ ਏਕ ਸ਼ਬਦੰ, ਜੇ ਕੋ ਜਾਣਸ ਭਿਓ, ਨਾਨਕ ਤਾ ਕੋ ਦਾਸ ਹੈ, ਸੋਈ ਨਿਰੰਜਨ ਦੇਉ। ਇਸ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਤੇ ਇਸ ਸ਼ਲੋਕ ਵਿੱਚ ਸਤਿਗੁਰ ਸਮਝਾਉਂਦੇ ਕਿਆ ਹਨ? ਜੋਗ ਭਾਵ ਜੋਗੀ, ਸ਼ਬਦੰ ਦਾ ਇੱਥੇ ਸਾਰੇ ਸ਼ਲੋਕ ਦੇ ਵਿੱਚ ਅਰਥ ਹੈ ਧਰਮ। ਜੋਗ ਸ਼ਬਦੰ, ਜੋਗੀਆਂ ਦਾ ਧਰਮ ਕਿਆ ਹੈ? ਗਿਆਨ ਸ਼ਬਦੰ, ਉਹਨਾਂ ਦਾ ਗਿਆਨ ਸੁਣਾਉਣਾ। ਬ੍ਰਾਹਮਣਾਂ ਦਾ ਧਰਮ ਕਿਆ ਹੈ? ਲੋਕਾਂ ਨੂੰ ਗਿਆਨ ਸੁਣਾਉਣਾ। ਜੋਗੀਆਂ ਦਾ ਧਰਮ ਲੋਕਾਂ ਨੂੰ ਉਪਦੇਸ਼ ਦੇਣਾ, ਲੋਕਾਂ ਨੂੰ ਰੱਬ ਦੇ ਗਿਆਨ ਦੀ ਗੱਲ ਸੁਣਾਉਣੀ। ਵੇਦ ਸ਼ਬਦੰ ਤਾਂ ਬ੍ਰਾਹਮਣ, ਤਾਂ ਤੱਤੇ ਕੰਨਾ ਲਾ ਕੇ ਲੰਬਾ ਨਹੀਂ ਕਰਨਾ ਤਾਂ। ਵੇਦ ਸ਼ਬਦੰ ਤਾਂ ਬ੍ਰਾਹਮਣ, ਵੇਦਾਂ ਦਾ ਗਿਆਨ, ਜੋ ਵੇਦਾਂ ਦਾ ਧਰਮ ਹੈ, ਉਹ ਜਿਹੜਾ ਗਿਆਨ ਦੇਣਾ, ਉਹ ਬ੍ਰਾਹਮਣ ਦਾ ਧਰਮ ਹੈ। ਖੱਤਰੀ, ਖੱਖੇ ਪੈਰ ਵਿੱਚ ਜ਼ਈਆ ਲੱਗਿਆ ਹੋਇਆ, ਇਹਦਾ ਜ਼ਈਏ ਦਾ ਐੜਾ ਬਣਨਾ, ਖੱਤਰੀ ਇਸ ਤਰ੍ਹਾਂ ਉਚਾਰਨ ਹੋਵੇਗਾ। ਖੱਤਰੀ ਸ਼ਬਦੰ। ਹੁਣ ਖੱਤਰੀਆਂ ਦਾ ਧਰਮ ਕਿਆ ਹੈ? ਸੂਰ ਸ਼ਬਦੰ, ਉਹਨਾਂ ਦਾ ਧਰਮ ਹੈ ਸੂਰਮਤਾਈ ਦਿਖਾਣੀ, ਦੂਜਿਆਂ ਦੀ ਰਾਖੀ ਕਰਨੀ। ਸੂਦਰ ਸ਼ਬਦੰ ਪ੍ਰਾਕ੍ਰਿਤ ਹੈ। ਸੂਦਰ, ਸੂਦਰ ਜਾਂ ਅਸੀਂ ਸ਼ੂਦਰ ਕਹਿ ਦਿੰਦੇ, ਸ਼ੂਦਰ ਸ਼ਬਦੰ ਪ੍ਰਾਕ੍ਰਿਤ ਹੈ। ਸ਼ੂਦਰਾਂ ਦਾ ਧਰਮ ਕਿਆ ਹੈ? ਦੂਜਿਆਂ ਦੀ ਸੇਵਾ ਵਿੱਚ ਲੱਗੇ ਰਹਿਣਾ, ਪਰਾਈ ਕਿਰਤ ਕਰਨੀ। ਹੁਣ ਇਹ ਵਰਨ ਵੰਡ ਦੇ ਮੁਤਾਬਕ ਜੋ ਵਰਨ ਵੰਡ ਵਿੱਚ ਲੋਕਾਂ ਨੇ ਧਰਮ ਦੱਸੇ ਗਏ ਕਿ ਜਿਹੜਾ ਜੋਗੀ ਹੈ ਉਹਨੇ ਗਿਆਨ ਕਰਨੀ ਚਰਚਾ, ਜਿਹੜਾ ਬ੍ਰਾਹਮਣ ਹੈ ਉਹਨੇ ਵੇਦਾਂ ਦਾ ਗਿਆਨ ਦੇਣਾ, ਜਿਹੜਾ ਖੱਤਰੀ ਹੈ ਉਹਨੇ ਸੂਰਮਤਾਈ ਦਿਖਾ ਕੇ ਬਾਕੀਆਂ ਦੀ ਰਾਖੀ ਕਰਨੀ, ਸ਼ੂਦਰ ਦਾ ਧਰਮ ਜਿਹੜਾ ਹੈ ਉਹ ਪਰਾਈ ਕਿਰਤ ਕਰਨੀ ਹੈ। ਸ਼ੂਦਰਾਂ ਦੇ ਵਿੱਚ ਵੈਸ਼, ਇੱਕ ਵੈਸ਼ ਵੀ ਹੈ ਜਿਹੜਾ ਉਹਨਾਂ ਦਾ ਪੇਟ ਪਾਲਦਾ ਹੈ।
ਤੋ ਇਹ ਵਰਣ ਵੰਡ ਦੇ ਮੁਤਾਬਕ ਜੋ ਲੋਕਾਂ ਨੇ ਧਰਮ ਦੱਸਿਆ, ਉਹ ਸਤਿਗੁਰ ਨੇ ਪਹਿਲੀਆਂ ਦੋ ਪੰਕਤੀਆਂ ਦੇ ਵਿੱਚ ਦੱਸਿਆ। ਹੁਣ ਸਤਿਗੁਰ ਅੱਗੇ ਨਿਰਣਾ ਕਰਦੇ ਨੇ। ਸਰਬ ਸ਼ਬਦੰ, ਸਾਰਿਆਂ ਦਾ ਇੱਕੋ ਹੀ ਧਰਮ ਹੈ, ਸਾਰਿਆਂ ਦਾ ਧਰਮ। ਸਰਬ ਸ਼ਬਦੰ ਤੋਂ ਭਾਵ ਸਾਰਿਆਂ ਦਾ ਧਰਮ। ਹੁਣ ਇਹਨਾਂ ਸਾਰਿਆਂ ਦਾ ਇੱਕ ਧਰਮ ਹੋਣਾ ਚਾਹੀਦਾ, ਕਿਹੜਾ? ਤਾਂ ਏਕ ਸ਼ਬਦੰ, ਇੱਕ ਧਰਮ। ਉਹ ਕਿਹੜਾ ਧਰਮ ਹੈ? ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਅਸਲ ਦੇ ਵਿੱਚ ਸਾਰਿਆਂ ਦੇ ਸ੍ਰੇਸ਼ਟ ਧਰਮ ਹੈ ਨਾਮ ਜਪਣਾ, ਚੰਗੇ ਕਰਮ ਕਰਨੇ। ਤੋ ਸਤਿਗੁਰ ਕਹਿੰਦੇ ਨੇ ਸਰਬ ਸ਼ਬਦੰ, ਇਹ ਗੁਰੂ ਨਾਨਕ ਸਾਹਿਬ ਜੀ ਦਾ ਬੋਲ ਹੈ। ਸਾਰਿਆਂ ਦਾ ਧਰਮ ਏਕ ਕਿਹੜਾ ਹੈ? ਏਕ ਸ਼ਬਦੰ। ਸਰਬ ਸ਼ਬਦੰ ਤਾਂ ਏਕ ਸ਼ਬਦੰ, ਸਾਰਿਆਂ ਦਾ ਇੱਕੋ ਹੀ ਧਰਮ ਹੈ, ਉਹ ਹੈ ਨਾਮ ਜਪਣਾ, ਪ੍ਰਮਾਤਮਾ ਦੀ ਬੰਦਗੀ ਕਰਨੀ। ਜੇ ਕੋ ਜਾਣਸ ਭੇਉ, ਭੇਉ ਤੋਂ ਭਾਵ ਭੇਦ, ਜੋ ਇਸ ਭੇਦ ਨੂੰ ਜਾਣਦਾ ਹੈ ਕਿ ਸਾਰਿਆਂ ਦਾ ਕਿਹੜਾ ਧਰਮ ਹੈ, ਇੱਕ ਧਰਮ ਕਿਹੜਾ ਹੈ। ਸਤਿਗੁਰੂ ਕਹਿੰਦੇ ਨੇ ਜਿਹੜਾ ਇਸ ਗੱਲ ਨੂੰ ਜਾਣ ਗਿਆ, ਨਾਨਕ ਤਾ ਕੋ ਦਾਸ ਹੈ, ਨਾਨਕ ਭਾਈ ਉਹਦਾ ਦਾਸ ਹੈ, ਨਾਨਕ ਉਸ ਦਾ ਸੇਵਕ ਹੈ। ਸੋਈ ਨਿਰੰਜਨ ਦੇਉ। ਉਹ ਕੱਲਾ ਇਸ ਇੱਕ ਧਰਮ ਨੂੰ ਹੀ ਨਹੀਂ ਸਮਝਿਆ, ਉਹਨੇ ਇੱਕ ਧਰਮ ਨੂੰ ਹੀ ਨਹੀਂ ਜਾਣਿਆ, ਉਹ ਨਾਮ ਜਪ ਜਪ ਕੇ ਪ੍ਰਮਾਤਮਾ ਚੇਤੇ ਕਰ ਕਰਕੇ ਰੱਬ ਦਾ ਰੂਪ ਹੀ ਹੋ ਗਿਆ। ਸੋਈ ਨਿਰੰਜਨ ਦੇਉ। ਇਹਨੂੰ ਕਈ ਵਾਰੀ ਨੰਨਾ ਰਾਰੇ ਸਿਹਾਰੇ ਵੀ ਨਾਲ ਲਾ ਦਿੰਦੇ, ਨਿਰਿੰਜਨ ਕਹਿ ਦਿੰਦੇ ਕਈ ਵੀ। ਇਹ ਸ਼ਬਦ ਹੈ ਨਿਰੰਜਨ, ਨਿਰੰਜਨ, ਕਾਲਖ ਤੋਂ ਬਿਨਾਂ, ਜਿਹਨੂੰ ਮਾਇਆ ਨਹੀਂ ਲੱਗਦੀ ਹੈ, ਮਾਇਆ ਦੀ ਕਾਲਖ ਨਹੀਂ ਲੱਗਦੀ। ਸਤਿਗੁਰੂ ਪਾਤਸ਼ਾਹ ਇਸ ਸਾਰੇ ਸ਼ਬਦ ਦੇ ਵਿੱਚ ਜਿਹੜੀ ਸਾਨੂੰ ਸੋਝੀ ਦਿੰਦੇ ਨੇ, ਉਹ ਇਹ ਹੈ ਭਾਈ ਕਿ ਜੋ ਵਰਣ ਵੰਡ ਨੇ ਕਿਹਾ, ਜੋਗੀ ਦਾ ਧਰਮ ਗਿਆਨ ਚਰਚਾ ਕਰਨੀ, ਬ੍ਰਾਹਮਣ ਦਾ ਧਰਮ ਜਿਹੜਾ ਹੈ ਉਹਨੂੰ ਬ੍ਰਹਮ ਦਾ ਗਿਆਨ ਲੋਕਾਂ ਨੂੰ ਦੱਸਣਾ, ਵੇਦਾਂ ਦਾ ਗਿਆਨ ਲੋਕਾਂ ਨੂੰ ਸੁਣਾਉਣਾ, ਖੱਤਰੀਆਂ ਦਾ ਜਿਹੜਾ ਧਰਮ ਮੰਨਿਆ ਗਿਆ ਉਹ ਦੂਜਿਆਂ ਦੀ ਰਾਖੀ ਕਰਨੀ, ਤੇ ਸ਼ੂਦਰ ਦਾ ਜਿਹੜਾ ਧਰਮ ਮੰਨਿਆ ਪਰਾਈ ਕਿਰਤ ਕਰਨੀ। ਇਹ ਵਰਣ ਵੰਡ ਨੇ ਕਹੇ, ਵਰਣ ਵੰਡ ਨੇ ਦੱਸੇ ਨੇ। ਪਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖ ਨੂੰ ਜਿੱਥੇ ਬ੍ਰਾਹਮਣ ਬਣਾਇਆ, ਗਿਆਨ ਦਿੱਤਾ, ਉੱਥੇ ਰਾਖੀ ਆਪਣੀ ਤੇ ਦੂਜਿਆਂ ਦੀ ਕਰਨ ਵਾਸਤੇ ਇਹਨੂੰ ਖੱਤਰੀ ਵੀ ਬਣਾਇਆ। ਆਪਣਾ ਪੇਟ ਪਾਲਦਾ, ਦੂਜਿਆਂ ਦਾ ਵੀ ਪਾਲਦਾ, ਇਹਨੂੰ ਵੈਸ਼ ਦੀ ਉਪਾਧੀ ਵੀ ਦੇ ਦਿੱਤੀ। ਇਹਨੂੰ ਵੈਸ਼ ਵੀ ਮੌਕੇ ਮੁਤਾਬਕ ਸਿੱਖ ਬਣ ਜਾਂਦਾ, ਕਿਉਂਕਿ ਅੱਜ ਕੱਲ੍ਹ ਕਿਸਾਨ ਜਿੰਨੇ ਵੀ ਨੇ ਉਹ ਜ਼ਿਆਦਾ ਕਰਕੇ ਜ਼ਿਮੀਂਦਾਰਾਂ ਦੇ ਨਾਲ, ਸਰਦਾਰਾਂ ਦੇ ਨਾਲ ਹੀ ਜ਼ਿਆਦਾ ਸੰਬੰਧ ਰੱਖਦੇ ਨੇ।
ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜਾ ਦੂਜਿਆਂ ਦੀ ਸੇਵਾ ਕਰਨੀ, ਜਦੋਂ ਲੋੜ ਪੈਂਦੀ ਤਾਂ ਸਿੱਖ ਲੰਗਰ ਲੈ ਕੇ ਵੀ ਤੁਰ ਪੈਂਦਾ, ਜਦੋਂ ਲੋੜ ਪੈਂਦੀ ਸਿੱਖ ਬਿਮਾਰਾਂ ਲੋੜਵੰਦਾਂ ਦੀ ਮਦਦ ਵੀ ਕਰਨ ਲੱਗ ਜਾਂਦਾ। ਇਹ ਸਾਰੀਆਂ ਚੀਜ਼ਾਂ ਸਿੱਖ ਦੇ ਵਿੱਚ ਸਤਿਗੁਰੂ ਨੇ ਭਰ ਦਿੱਤੀਆਂ। ਤਾਂ ਸਤਿਗੁਰੂ ਕਹਿੰਦੇ ਸਿੱਖ ਦਾ ਫਿਰ ਇੱਕੋ ਹੀ ਧਰਮ ਹੋ ਗਿਆ, ਜੋ ਗੁਰੂ ਨਾਨਕ ਸਾਹਿਬ ਨੇ ਦੱਸਿਆ ਕਿ ਸਾਰਿਆਂ ਦਾ ਇੱਕੋ ਹੀ ਧਰਮ ਕਿਹੜਾ? ਰੱਬ ਦੀ ਬੰਦਗੀ ਕਰਨੀ। ਜਿਹੜਾ ਇਸ ਭੇਦ ਨੂੰ ਜਾਣ ਗਿਆ, ਗੁਰੂ ਨਾਨਕ ਕਹਿੰਦੇ ਮੈਂ ਉਹਦਾ ਦਾਸ, ਮੈਂ ਉਹਦਾ ਸੇਵਕ ਹਾਂ, ਕਿਉਂਕਿ ਉਹ ਮਾਇਆ ਰਹਿਤ ਪ੍ਰਮਾਤਮਾ ਨੂੰ ਜਪ ਕੇ ਪ੍ਰਮਾਤਮਾ ਵਰਗਾ ਹੀ ਹੋ ਗਿਆ, ਰੱਬ ਵਰਗਾ ਹੀ ਹੋ ਗਿਆ। ਸੋ ਇਹ ਸਾਰੇ ਸ਼ਲੋਕ ਦੇ ਵਿੱਚ ਸਤਿਗੁਰੂ ਸਾਨੂੰ ਇਹ ਸਮਝਾਉਂਦੇ ਨੇ ਕਿ ਪ੍ਰਮਾਤਮਾ ਦਾ ਨਾਮ ਜਪਣਾ ਹੀ ਸਭ ਤੋਂ ਵੱਡਾ ਧਰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।